ਇਸ ਵਕਤ ਮੈਂ ਉਸ ਥਾਂ ਤੇ ਪਹੁੰਚ ਚੁੱਕਿਆ ਵਾਂ ਚੰਬਲ ਘਾਟੀ ਦੇ ਵਿੱਚ, ਜਿੱਥੇ ਵੱਡੇ ਵੱਡੇ ਡਾਕੂਆਂ ਦਾ ਨਾਮ ਸੁਣਿਆ ਹੋਊਗਾ ਤੁਸੀਂ, paan singh tomar, phullan devi, Maan Singh, Nirbhai Singh Gujjar, ਇਹ ਵੱਡੇ ਵੱਡੇ ਇਹਨਾਂ ਨੂੰ ਅਕਸਰ ਡਾਕੂ ਆਖਦੇ ਆ। paan singh tomar ਦੀ ਅੱਜ ਖਾਸ ਤੌਰ ਤੇ ਗੱਲ ਕਰਾਂਗੇ। ਸਰਕਾਰੀ ਤੌਰ ਤੇ ਇਹਨਾਂ ਨੂੰ ਡਾਕੂ ਆਖਦੇ ਆ, ਪਰ ਆਮ ਇੱਜ਼ਤਦਾਰ ਭਾਸ਼ਾ ਦੇ ਵਿੱਚ ਆਪਾਂ ਬਾਗੀ ਆਖਦੇ ਆ, ਕਿਉਂਕਿ ਇਹ ਸਰਕਾਰ ਤੋਂ ਪਰੇਸ਼ਾਨ ਹੋ ਕੇ paan singh tomar ਬਾਗੀ ਬਣਿਆ ਸੀ ਤੇ ਉਹ ਇਸ ਏਰੀਏ 'ਚ ਰਹਿੰਦਾ ਸੀ, ਚੰਬਲ ਘਾਟੀ ਦੇ ਵਿੱਚ ਆ। ਉਹਦਾ ਇੱਕ ਆਪ ਦਾ ਪਰਿਵਾਰ ਦਾ ਗੈਂਗ ਬਣ ਗਿਆ ਸੀਗਾ, ਕਿਉਂਕਿ ਸ਼ੁਰੂਆਤ ਕਿੱਥੋਂ ਹੋਈ? ਉਹਦਾ ਜਨਮ ਮੁਰੈਨਾ ਜ਼ਿਲ੍ਹਾ ਦੇ ਵਿੱਚ, ਮੱਧ ਪ੍ਰਦੇਸ਼ ਦੇ ਵਿੱਚ ਹੋਇਆ ਸੀ 1932 ਦੇ ਵਿੱਚ। ਖਿਡਾਰੀ ਵੀ ਬਹੁਤ ਜ਼ਿਆਦਾ ਚੋਟੀ ਦਾ ਸੀਗਾ। ਟੋਕੀਓ ਜਾਪਾਨ ਦੇ ਵਿੱਚ ਵੀ ਉਹਨੇ ਮਤਲਬ ਚੰਗਾ ਪ੍ਰਦਰਸ਼ਨ ਕੀਤਾ ਸੀ। ਦੂਜੀ ਗੇਮ ਹੁੰਦੀ ਹੈ ਨਾ ਹਰਡਲਸ ਵਾਲੀ, ਰੁਕਾਵਟਾਂ ਵਾਲੀ ਗੇਮ, ਆਪਾਂ ਦੌੜਦੇ ਆ, ਛਾਲਾਂ ਮਾਰ ਮਾਰ ਗਾਂਹ ਜਾਂਦੇ ਆ, ਉਸ ਖੇਡ ਦੇ ਵਿੱਚ ਵੀ ਵੱਡਾ ਨਾਮ ਕੀਤਾ ਸੀਗਾ। ਫੌਜ ਦੇ ਵਿੱਚ ਸੀ ਤੇ ਉਹਦਾ ਮੁੰਡਾ ਵੀ ਬਾਅਦ ਚ ਫੌਜ 'ਚ ਬਣਿਆ। ਅੱਜ ਆਪਾਂ ਉਸ ਬਾਰੇ ਗੱਲ ਕਰਾਂਗੇ। ਚੰਬਲ ਘਾਟੀ ਦੇ ਵਿੱਚ ਆ, ਧੌਲਪੁਰ ਤੋਂ ਕਹਿ ਸਕਦੇ ਹਾਂ ਕਿ ਆ ਨਦੀ ਪੈ ਜਾਂਦੀ ਹੈ, 5 ਕਿਲੋਮੀਟਰ ਪੈ ਜਾਂਦੀ, ਉਸ ਏਰੀਏ ਦੇ ਵਿੱਚ ਆਪਾਂ। ਤਾਂ ਗਾਂਹ ਵਾਲੇ ਪਾਸੇ ਗਵਾਲੀਅਰ ਪੈ ਜਾਂਦਾ ਵਾ ਤੇ ਰਾਜਸਥਾਨ, ਮੱਧ ਪ੍ਰਦੇਸ਼ ਤੇ ਯੂਪੀ, ਤਿੰਨ ਸਟੇਟਾਂ ਦੀ ਪੁਲਿਸ ਲੱਗਦੀ ਸੀ ਫੜਨ ਤੇ ਉਹਨੂੰ ਲੱਗੀ ਹੋਈ ਸੀਗੀ paan singh tomar ਨੂੰ। ਤੇ ਅੱਜ ਇਸ ਏਰੀਏ ਦੇ ਵਿੱਚ ਆ ਤੇ paan singh tomar ਦੀ ਗੱਲਬਾਤ ਕਰਾਂਗੇ ਅੱਜ ਆਪਾਂ। paan singh tomar ਨੇ 1949 ਤੋਂ ਲੈ ਕੇ 1979 ਤੱਕ ਡਿਊਟੀ ਕੀਤੀ ਸੀ ਫੌਜ ਦੇ ਵਿੱਚ। ਬਹੁਤ ਇੱਜ਼ਤਦਾਰ ਨਾਮ ਸੀਗਾ। ਇਹਦੀ ਪਤਨੀ ਵੀ ਸੀ, ਦੋ ਬੱਚੇ ਸੀ ਤੇ ਮਾਂ ਸੀ। ਮਤਲਬ ਇੱਕ ਜਿਵੇਂ ਸਾਦਾ ਜ਼ਿਮੀਂਦਾਰ ਪਰਿਵਾਰ ਹੁੰਦਾ, ਉਸ ਤਰੀਕੇ ਦਾ ਇਹ ਪਰਿਵਾਰ ਸੀਗਾ, ਰਾਜਪੂਤ ਪਰਿਵਾਰ। ਤਾਂ ਕੀ ਹੋਇਆ, ਰੌਲਾ ਕਿੱਥੋਂ ਪਿਆ? ਇਹਦੇ ਚਾਚੇ ਨੂੰ ਪੈਸਿਆਂ ਦੀ ਲੋੜ ਸੀ, ਜ਼ਮੀਨ ਗਹਿਣੇ ਕਰਤੀ। ਜਦੋਂ ਜ਼ਮੀਨ ਗਹਿਣੇ ਕਰਤੀ ਤਾਂ ਜਿਹਨੇ ਕੋਲ ਜ਼ਮੀਨ ਗਹਿਣੇ ਸੀਗੇ ਉਹਨੇ ਕੀ ਕੀਤਾ ਕਿ paan singh tomar ਦਾ ਹਿੱਸਾ ਵੀ ਰੱਖ ਲਿਆ ਵੀ ਤੈਨੂੰ ਖੇਤੀ ਨਹੀਂ ਕਰਨ ਦੇਣੀ। ਤੰਗ ਪਰੇਸ਼ਾਨ ਕਰਨਾ, ਟੌਰਚਰ ਕਰਨਾ, ਬੁਰੇ ਹਾਲ। ਕਿਸੇ ਪੁਲਿਸ ਨੇ ਸੁਣਵਾਈ ਨਾ ਕਰਨੀ, ਮੁਰੈਨਾ ਜਾਣਾ, ਕਦੇ ਕਿਤੇ ਜਾਣਾ, ਕੋਈ ਪਰੇਸ਼ਾਨ ਮਤਲਬ ਕਰਦੇ ਰਹਿਣਾ। ਫਿਰ ਆਖਰ ਦੇ ਵਿੱਚ ਕੀ ਹੋਇਆ ਕਿ ਜਿਹੜੇ ਉਹਦੇ ਚਾਚੇ ਸੀਗੇ ਤੇ ਜਿਹੜਾ ਕਿ ਜਿਹਨੇ ਮਤਲਬ ਉਹ ਵੀ ਘਰਾਂ ਦੇ ਵਿੱਚੋਂ ਹੀ ਰਿਸ਼ਤੇਦਾਰੀ ਲੱਗਦਾ ਸੀ, ਜਿਹਦੇ ਕੋਲ ਇਹਨੇ ਜ਼ਮੀਨ ਗਹਿਣੇ ਰੱਖੀ ਸੀ, ਉਸ ਨੇ ਕੀ ਕੀਤਾ, ਘਰੇ ਆਇਆ, ਕੁੱਟਣ ਆਇਆ paan singh tomar ਨੂੰ। paan singh tomar ਹੁਣੀ ਤਾਂ ਮਿਲੇ ਨਹੀਂ, ਪਰ ਉਹਨੇ ਕੀ ਕੀਤਾ ਕਿ ਰਫਲਾਂ ਦੇ ਵੱਟ ਮਾਰ ਮਾਰ ਕੇ paan singh tomar ਦੀ ਮਾਂ ਮਾਰਤੀ ਸੀ। ਫਿਰ ਪੁਲਿਸ ਕੋਲੇ ਗੱਲ ਗਈ, ਫਿਰ ਉਹਨਾਂ ਨੇ ਰੱਖਿਆ ਵੀ ਯਾਰ ਕੁੱਟ ਹੀ ਖਾਣੀ ਆ, ਮਰਨਾ ਹੀ ਆ ਇਹਨਾਂ ਤੋਂ ਕੁੱਟ ਖਾ ਕੇ, ਕਿਉਂ ਨਾ ਲੜ ਕੇ ਮਰਿਆ ਜਾਵੇ। ਤਾਂ ਫਿਰ ਇਹਨੇ ਹਥਿਆਰ ਚੱਕ ਲਏ ਸੀਗੇ ਤੇ ਆਪਦੇ ਪਰਿਵਾਰ ਦੇ ਵਿੱਚੋਂ ਗੈਂਗ ਤਿਆਰ ਕਰ ਲਿਆ ਸੀ ਇਹਨੇ। ਚਾਚਿਆਂ ਤਾਇਆਂ ਦਾ ਬੱਚੇ ਗਾਂ ਭਤੀਜੇ ਇਕੱਠੇ ਕਰਕੇ ਇੱਕ ਵੱਡਾ ਹੌਲੀ ਹੌਲੀ ਗੈਂਗ ਬਣ ਗਿਆ ਸੀਗਾ। ਜਦੋਂ ਫਿਰ ਮਤਲਬ ਮੁਕਾਬਲੇ ਕਰਨੇ ਸ਼ੁਰੂ ਕੀਤੇ ਤੇ ਫਿਰ ਇਹਨੇ ਉਸ ਪਿੰਡ 'ਚ ਆ ਕੇ ਉਹਨਾਂ ਜਿਨ੍ਹਾਂ ਨੇ ਮਾਂ ਮਾਰੀ ਸੀਗੀ paan singh tomar ਦੀ, ਉਹਦੇ ਤੇ ਗੋਲੀਆਂ ਚਲਾ ਕੇ ਉਹ ਤੋਂ ਬਦਲਾ ਲਿਆ ਸੀਗਾ। ਮਤਲਬ ਪੁਲਿਸ ਤੋਂ ਛੇਤੀ ਕਿਤੇ ਫੜਿਆ ਨਹੀਂ ਸੀ ਜਾਂਦਾ paan singh tomar। ਬਹੁਤ ਵੱਡਾ ਨਾਂ ਬਣ ਗਿਆ ਸੀਗਾ, ਪਰ ਇਹਦੀ ਇੱਜ਼ਤ ਬਹੁਤ ਸੀ। ਆਖਰ ਦੇ ਵਿੱਚ ਐਨਕਾਊਂਟਰ ਹੋ ਗਿਆ ਸੀਗਾ ਮੁਰੈਨਾ ਦੇ ਕਿਸੇ ਪਿੰਡ ਦੇ ਵਿੱਚ, ਪਿੰਡ ਮੁਰੈਨਾ ਸੁਣਿਆ ਹੋਊ ਤੁਸੀਂ, ਪਿੰਡ ਦੇ ਸਥਾਨ ਤੇ ਇਹਨਾਂ ਦਾ ਐਨਕਾਊਂਟਰ ਹੋ ਗਿਆ ਸੀਗਾ। ਆਓ ਚੱਲਦੇ ਹਾਂ ਅੱਗੇ ਗੱਲਬਾਤ ਕਰਦੇ ਹਾਂ। ਬਹੁਤ ਸਾਰੀਆਂ ਥਾਵਾਂ ਤੇ ਤੁਹਾਨੂੰ ਇਸ ਕਿਸਮ ਦੇ ਬਾਗੀਆਂ ਦੀਆਂ ਉਦਾਹਰਨਾਂ ਮਿਲ ਜਾਣਗੀਆਂ।
ਗੱਲ ਕੀ ਹੋਈ ਸੀ ਕਿ ਬੀਹੜ ਦੇ ਵਿੱਚ, ਜੰਗਲਾਂ ਦੇ ਵਿੱਚ ਕੋਈ ਰੋਟੀ ਪਾਣੀ ਖਾਣ ਦਾ ਟਿਕਾਣਾ ਨਹੀਂ ਸੀ ਹੁੰਦਾ ਵੀ ਕਿੱਥੇ ਰੋਟੀ ਖਾਣੀ ਆ, ਹਨਾ। ਉਹ ਕੀ ਕਰਦੇ ਸੀ ਕਿ ਨੇੜੇ ਤੇੜੇ ਦੇ ਪਿੰਡਾਂ ਦੇ ਵਿੱਚ ਸ਼ਰਨ ਲੈ ਲੈਂਦੇ ਸੀ, ਕਿਸੇ ਤਕੜੇ ਰਸੂਖਦਾਰ ਕੋਲੇ ਚਲੇ ਜਾਣਾ, ਲੈ ਵੀ ਸਾਡੀ ਗੈਂਗ ਨੂੰ ਰੋਟੀ ਖਵਾ, ਹਨਾ। ਤਾਂ ਇੱਕ ਵਾਰੀ ਕਿਸੇ ਪਿੰਡ 'ਚ ਚਲੇ ਗਏ, ਉਹ ਗੁੱਜਰਾਂ ਦਾ ਪਿੰਡ ਸੀ, ਉਹ ਰੋਟੀ ਬਣਨ ਲੱਗੀ ਤਾਂ ਉਹਨੇ ਪੁਲਿਸ ਨੂੰ ਇਤਲਾਹ ਕਰਤੀ ਵੀ ਗੁੱਜਰ ਨੇ ਵੀ ਇੱਥੇ ਸਾਡੇ ਕੋਲ paan singh tomar ਆਇਆ ਹੋਇਆ ਵਾ। ਉੱਥੇ ਉਹਦਾ ਭਰਾ ਵੀ ਸੀ paan singh tomar ਦਾ। ਪੁਲਿਸ ਨੇ ਘੇਰਾ ਪਾ ਲਿਆ, ਮੁਕਾਬਲਾ ਸ਼ੁਰੂ ਹੋ ਗਿਆ, ਉੱਥੇ paan singh tomar ਦਾ ਭਰਾ ਮਾਰਿਆ ਗਿਆ ਸੀਗਾ। ਬਾਅਦ ਦੇ ਵਿੱਚ ਖੋਜ ਕੀਤੀ ਤਾਂ paan singh tomar ਨੂੰ ਪਤਾ ਲੱਗਿਆ ਕਿ ਇਸ ਗੁੱਜਰ ਨੇ ਸਾਡੀ ਮੁਖਬਰੀ ਕੀਤੀ ਆ। ਤਾਂ ਉਸ ਸਮੇਂ ਦੌਰਾਨ ਫਿਰ ਉਦੋਂ ਬਾਅਦ ਦੇ ਵਿੱਚ ਆ ਕੇ ਉਸ ਗੁੱਜਰ ਨੂੰ ਉਹਦੇ ਘਰੇ ਜਾ ਕੇ paan singh tomar ਨੇ ਠੋਕਿਆ ਸੀਗਾ। ਇੱਥੇ ਆਪਾਂ ਕਿਸੇ ਹਿੰਸਾ ਨੂੰ ਦੀ ਆਪਾਂ ਕਹਿ ਸਕਦੇ ਹਾਂ ਕਿ ਉਹਨੂੰ ਪ੍ਰਮੋਟ ਨਹੀਂ ਕਰ ਰਹੇ, ਪਰ ਗੱਲ ਹੈਗੀ ਹੈ ਕਿ ਉਸ ਸਮੇਂ ਪੁਲਿਸ ਦੀ ਜਦੋਂ ਫੇਲ ਹੋ ਜਾਂਦਾ ਤੰਤਰ ਤਾਂ ਲੋਕ ਫਿਰ ਆਪਦੇ ਹੱਥਾਂ 'ਚ ਹਥਿਆਰ ਚੱਕਦੇ ਆ, ਹਨਾ। ਉਹਦੀ ਇੱਕ ਉਦਾਹਰਨ ਸੀ paan singh tomar। ਆ ਜਿਹੜਾ ਥਾਂ ਤੁਹਾਨੂੰ ਤੁਹਾਡੇ ਸਵਾਲ ਆ ਰਿਹਾ ਹੋਊਗਾ ਕਿੱਥੋਂ ਦਾ ਥਾਂ ਵਾ, ਇਹ ਸ਼ੇਰਗੜ੍ਹ ਦਾ ਕਿਲ੍ਹਾ ਵਾ। ਇੱਥੇ ਵੀ ਅਕਸਰ ਆਪਣਾ ਕਹਿ ਸਕਦੇ ਹਾਂ ਕਿ paan singh tomar ਹੁਣੀ ਪਨਾਹ ਲਿਆ ਕਰਦੇ ਹੁੰਦੇ ਸੀਗੇ। ਜਿਹੜੀ paan singh tomar ਫਿਲਮ ਵੀ ਬਣੀ ਸੀ ਤਾਂ ਇਸ ਕਿਲ੍ਹੇ ਦੇ ਆਧਾਰ ਦੇ ਨੇੜੇ ਤੇੜੇ ਇੱਥੇ ਹੀ ਬਣੀ ਸੀ ਬੀਹੜਾਂ ਦੇ ਵਿੱਚ। paan singh tomar ਕਦੇ ਵੀ ਨਹੀਂ ਸੀ ਚਾਹੁੰਦਾ ਕਿ ਉਹਦੇ ਮੁੰਡੇ ਪੁਲਿਸ 'ਚ ਭਰਤੀ ਹੋਣ, ਕਿਉਂਕਿ ਪੁਲਿਸ ਦਾ ਉਹਨੂੰ ਪਤਾ ਸੀਗਾ ਵੀ ਯਾਰ ਇਹ ਮਾੜੀ ਹੁੰਦੀ ਆ। ਉਹਨੇ ਆਪਦੇ ਪੁੱਤਰ ਨੂੰ ਫੌਜ ਦੇ ਵਿੱਚ ਭਰਤੀ ਕਰਾਇਆ। ਤਾਂ ਉਹ ਹਜੇ ਵੀ paan singh tomar ਦਾ ਪਰਿਵਾਰ ਰਹਿੰਦਾ ਵਾ, ਝਾਂਸੀ ਕੋਲੇ ਇੱਕ ਪਿੰਡ ਆ, ਉੱਥੇ ਉਹਨਾਂ ਦਾ ਪਰਿਵਾਰ ਹਜੇ ਵੀ ਰਹਿੰਦਾ ਵਾ। ਤੇ ਦੂਜੀ ਗੱਲ ਤੁਹਾਨੂੰ ਹੋਰ ਦੱਸਦੇ ਹਾਂ, ਆਖਰ ਤੇ ਐਨਕਾਊਂਟਰ 1981 ਦੇ ਦਰਮਿਆਨ ਦੱਸਦੇ ਵੀ ਉੱਥੋਂ ਉਦੋਂ ਸਮੇਂ ਹੋਇਆ ਸੀਗਾ। ਤਕਰੀਬਨ 125 ਪੁਲਿਸ ਕਰਮੀ ਸੀ ਉਸ ਸਮੇਂ, ਫੋਰਸ ਸੀ, ਐਸਪੀ, ਡੀਐਸਪੀ ਉਸ ਸਮੇਂ ਤਾਇਨਾਤ ਸੀ ਡਿਊਟੀ ਤੇ। 9 ਘੰਟਿਆਂ ਦੇ ਮੁਕਾਬਲੇ ਤੋਂ ਬਾਅਦ paan singh tomar ਖਤਮ ਹੋ ਗਿਆ ਸੀਗਾ। ਉਹ ਕਹਿ ਸਕਦੇ ਹਾਂ ਕਿ ਭਾਰਤ ਦਾ ਮਾਣ ਮੱਤਾ ਖਿਡਾਰੀ, ਉਹ ਬਾਗੀ paan singh tomar ਵੀ ਨਹੀਂ ਖਤਮ ਹੋਇਆ ਸੀ, ਉਸ ਸਮੇਂ ਦਾ ਮਾਣ ਮੱਤਾ ਖਿਡਾਰੀ ਵੀ ਉਸ ਸਮੇਂ ਖਤਮ ਹੋਇਆ ਸੀਗਾ। ਉਹ ਬਿਹਤਰੀਨ ਇੱਕ ਕੋਚ ਵੀ ਬਣ ਸਕਦਾ ਸੀ ਚੰਗੀਆਂ ਅਕੈਡਮੀਜ਼ ਦੇ ਵਿੱਚ, ਪਰ ਉਹ ਤੋਂ ਸਾਰੇ ਮੌਕੇ ਖੋਹ ਲਏ ਗਏ। ਇਹ ਗੱਲ ਮੁਰੈਨਾ ਜ਼ਿਲ੍ਹਾ 'ਚ ਉਹਦਾ ਜਨਮ ਹੋਇਆ ਸੀ ਤੇ ਆਖਰ ਨੂੰ ਇਸ ਤਰੀਕੇ ਦੇ ਨਾਲ ਉਸ ਕਹਿ ਸਕਦੇ ਹਾਂ ਕਿ ਬਾਗੀ ਕਿਸਮ ਦੇ ਡਾਕੂ ਦਾ ਅੰਤ ਹੋਇਆ ਸੀ, ਮੱਧ ਪ੍ਰਦੇਸ਼ ਸਰਕਾਰ ਨੇ ਕੀਤਾ। ਸੋ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਮਿਹਰਬਾਨੀ, ਧੰਨਵਾਦ।